ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਠੀਕ ਠਾਕ ਹੋ? ਸੋ ਅੱਜ ਦੋਸਤੋ ਤੁਹਾਨੂੰ ਇੱਕ ਆਪਾਂ ਤੋਕੜ ਗੱਬਣ ਮੱਝ ਦਿਖਾਉਣ ਲੱਗੇ ਸੀਗੇ। ਸੋ ਕੱਲ ਆਪਾਂ ਲਾਈਵ ਕੀਤੀ ਸੀ, ਇਹਦੀ ਦੁੱਧ ਲਾਈਵ 'ਚ ਦਿਖਾਤਾ ਸੀਗਾ। ਸੋ ਇਹ ਜੋ ਕੱਲ ਥੋੜੀ ਜਿਹੀ ਲਾਈਵ ਦੇ ਵਿੱਚ ਧੁੰਦਲਾਪਣ ਜਿਹਾ ਸੀ ਵੀਡੀਓ 'ਚ, ਕਈ ਵੀਰਾਂ ਨੇ ਕਿਹਾ ਕਿ ਸਾਨੂੰ ਇੱਕ ਪ੍ਰੋਪਰ ਵੀਡੀਓ ਬਣਾ ਕੇ ਦਿਓ। ਤਾਂ ਦੇਖ ਸਕਦੇ ਆ, ਜ਼ੁਬਾਨ ਬਿਲਕੁਲ ਮੱਝ ਦੀ ਗੁਲਾਬੀ ਆ। ਸੋ ਦੋਸਤੋ, ਪੰਜਵੇਂ ਸੂਏ ਨੂੰ ਮੰਨ ਲਓ ਇਹ ਸੂਈ ਆ ਤੇ ਗਾਂ ਨੇ ਛੇਵਾਂ ਸੂਆ ਸੂਣਾ ਆ। ਅੱਖ ਨੀਲੀ ਵਾਲੀ, ਸਿੰਗ ਜ਼ਰੂਰ ਦੋਸਤੋ ਖੁੱਲਾ ਆ। ਬਾਕੀ ਜਿਵੇਂ ਸਿਆਣੇ ਕਹਿੰਦੇ ਵੀ ਰੇਲ ਗੱਡੀ ਦੇ ਇੰਜਣ ਜਿੱਡੀ ਮੱਝ ਆ ਇਹ, ਤੇ ਬੱਚੇ ਬਹੁਤ ਹੀ ਨਜਾਇਜ਼ ਚੰਗੇ ਪਾਉਂਦੀ ਆ ਜਦੋਂ ਵੀ ਇਹ ਕਰਮ ਵਾਲੀ ਤਿਆਰ ਹੁੰਦੀ ਆ। ਤੇ ਬੋਡੀ weight ਵੀ ਬਹੁਤ ਜ਼ਿਆਦਾ ਹੈਵੀ ਆ, ਦੇਖ ਸਕਦੇ ਸਾਹਮਣੇ ਤੁਸੀਂ। ਬਾਕੀ ਤੋਰ ਕੇ ਦਿਖਾ ਦਿੰਨੇ। ਜਿਹੜੀ ਇਹਦਾ ਗੇੜਾ ਕਢਾਈ ਮਾੜਾ ਮੱਝ ਦਾ ਯਾਰ। ਸੋ ਤੁਹਾਨੂੰ ਨਾ ਦੋਸਤੋ ਇੱਕ ਵਾਰੀ ਮੱਝ ਤੋਰ ਕੇ ਦਿਖਾ ਦਿੰਨੇ ਆ। ਸੋ ਸਿੰਗ ਦੋਸਤੋ ਇਹਦਾ ਥੋੜੇ ਜਿਹੇ ਅੱਗੋਂ ਟੋਪੀਆਂ ਮਾੜੀਆਂ ਮਾੜੀਆਂ ਵੱਢੀਆਂ ਸੀ, ਕਿਉਂਕਿ ਇਹਨੇ ਨਾ ਬਾਹਰ ਚਰਾਨ ਦੇ ਵਿੱਚ ਜਾਂਦੇ ਆ ਤੇ ਫਿਰ ਸਿੰਗ ਫਸਾ ਲੈਂਦੇ ਆ ਪਸ਼ੂ ਕਈ ਵਾਰੀ।